ਸੋ ਪਹਿਲਾਂ ਤੇ ਆਪਣੇ ਪਰਿਵਾਰਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਮਾਜ ਦੀ ਏਕਤਾ ਸੰਗਠਿਤਾ ਕਰਨ ਲਈ ਆਪਣਾ ਜਿਹੜਾ ਆ ਸੰਗਠਿਤ ਦਿਖਾਇਆ, ਏਕਾ ਦਿਖਾਇਆ ਆ, ਕਿਉਂਕਿ ਅੱਜ ਜ਼ਰੂਰਤ ਸੀ ਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸਸੀ, ਓਬੀਸੀ, ਐਸਟੀ ਸਮਾਜ, ਜਨਰਲ ਸਮਾਜ ਸਾਰਾ ਏਕਾ ਕਰਕੇ, ਕਿਉਂਕਿ ਸਾਡੇ ਜਿਹੜੇ ਗਰੀਬ ਕਿਸਾਨ ਭਰਾ ਆ ਉਹਨਾਂ ਨਾਲ ਬੜਾ ਧੱਕਾ ਹੁੰਦਾ ਆ। ਸੋ ਇਸ ਕਰਕੇ ਅਸੀਂ ਅੱਜ ਸਾਰੇ ਜਾਣੇ ਰਲ ਕੇ ਸੰਗਠਿਤਾ ਕੀਤੀ, ਏਕਾ ਕੀਤਾ ਕਿ ਅਸੀਂ ਆਪਣੇ ਸਮਾਜ ਦੇ ਵਿੱਚੋਂ, ਆਪਣੇ ਪਰਿਵਾਰਾਂ ਦੇ ਵਿੱਚੋਂ ਜਿਹੜੀ ਰਾਜਨੀਤਿਕ ਜਿਹੜੀ ਕੁਰਸੀ ਹੈ ਉਹ ਹਾਸਲ ਕਰਨ ਲਈ ਜਥੇਬੰਦੀ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਦੇ ਨੈਸ਼ਨਲ ਚੇਅਰਪਰਸਨ ਮੈਡਮ ਹਰਬਰਿੰਦਰ ਕੌਰ ਉਸਮਾ ਜੀ, ਉਹਨਾਂ ਨੂੰ ਜਿਹੜਾ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਅਸੀਂ ਜਿਹੜਾ ਆ ਉਹ ਪਾਰਟਿਸਪੇਟ ਕਰਾ ਰਹੇ ਆ, ਇਲੈਕਸ਼ਨ ਜਿਹੜੀ ਆ ਉਹ ਲੜਾ ਰਹੇ ਆ। ਤੇ ਮੈਂ ਆਸ ਕਰਦਾ ਮੇਰੇ ਪਰਿਵਾਰ ਦੇ ਉਹ ਜਿਹੜੇ ਤਿਰਾਸੀ ਹਜ਼ਾਰ ਵੋਟਰ ਜਿਹੜਾ ਤਰਨ ਤਾਰਨ ਚ ਰਹਿੰਦੇ ਨੇ, ਸ਼ੈਡਿਊਲ ਕਾਸਟ, ਐਸਸੀ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਉਹ ਲੋਕ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਬੜੇ ਲੋਕਾਂ ਲਈ ਜਿਹੜੀਆਂ ਸਰਕਾਰਾਂ ਬਣਾਈਆਂ, ਪਰ ਤੁਸੀਂ ਅੱਜ ਆਪਣੇ ਪਰਿਵਾਰ, ਆਪਣੇ ਆਪਣੀ ਹੋਂਦ ਨੂੰ ਕਾਇਮ ਰੱਖਣ ਲਈ, ਆਪਣੇ ਪਰਿਵਾਰ ਦੀ ਏਕਤਾ ਸੰਗਠਿਤਾ ਨੂੰ ਪੈਦਾ ਕਰਨ ਲਈ ਰਾਜਨੀਤਿਕ ਧਿਰਾਂ ਦੇ ਵਿੱਚ ਏਕਾ ਕਰਕੇ ਆਪਣੇ ਪਰਿਵਾਰਾਂ ਨੂੰ ਪਹਿਲ ਦਿੰਦੇ ਹੋਏ, ਆਪਣੀ ਭੈਣ ਆਪਣੀ ਧੀ ਦੇ ਉੱਤੇ ਵਿਸ਼ਵਾਸ ਕਰਦੇ ਹੋਏ ਇਹ ਜਿਹੜੀ ਆ ਇਲੈਕਸ਼ਨ ਦੇ ਵਿੱਚ ਆਪਾਂ ਸਾਰਿਆਂ ਮੈਡਮ ਦਾ ਸਾਥ ਦੇਣਾ ਤੇ ਉਹਨਾਂ ਨੂੰ ਜਿਹੜਾ ਇਥੋਂ ਐਮਐਲਏ ਦੀ ਇਲੈਕਸ਼ਨ ਜਿਹੜੀ ਜਿਤਾ ਕੇ ਤੇ ਪੂਰੇ ਭਾਰਤ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ ਕਿ ਜਿਹੜਾ ਸਮਾਜ ਹੈ ਉਹ ਅੱਜ ਜਾਗਰੂਕ ਹੋ ਚੁੱਕਾ ਹੈ, ਕਿਉਂਕਿ ਜਿੰਨਾ ਧੱਕਾ ਅੱਜ ਤੋਂ ਪਿਛੋਕੜ ਦੇ ਵਿੱਚ ਸਾਡੇ ਸਮਾਜ, ਸਾਡੇ ਭਾਈਚਾਰੇ ਨਾਲ ਹੁੰਦਾ ਰਿਹਾ, ਜੇਕਰ ਉਹਨੂੰ ਠੱਲ ਪਾਉਣੀ ਹੈ ਤੇ ਉਹ ਲੋਕ ਰਾਜਨੀਤਿਕ ਦੇ ਵਿੱਚ ਆਉਣੇ ਚਾਹੀਦੇ ਆ, ਉਹ ਲੋਕ ਵਿਧਾਨ ਸਭਾ ਦੇ ਵਿੱਚ ਜਾਣੇ ਚਾਹੀਦੇ ਆ ਜਿਹੜੇ ਆਪਣੇ ਲੋਕਾਂ ਦੇ ਵਿੱਚੋਂ ਨਿਕਲੇ ਹੋਣ। ਉਹ ਲੋਕ ਨਾ ਜਾਣ ਜਿਹੜੇ ਏਸੀਆਂ ਚੋਂ ਨਿਕਲੇ ਤੇ ਏਸੀਆਂ 'ਚ ਵੜ ਗਏ। ਉਹ ਲੋਕ ਭੇਜੋ ਜਿਹੜੇ ਆਪਣੇ ਪਰਿਵਾਰਾਂ ਦਾ ਦਰਦ ਮਹਿਸੂਸ ਕਰਦੇ ਆ, ਉਹ ਲੋਕ ਭੇਜੋ ਜਿਹੜੇ ਆਪਣੇ ਪਰਿਵਾਰਾਂ ਲਈ ਜੀਂਦੇ ਤੇ ਆਪਣੇ ਪਰਿਵਾਰਾਂ ਲਈ ਮਰਦੇ ਆ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੀਆਂ ਭੈਣਾਂ ਟਾਹਲੀਆਂ ਤੋਂ ਸੱਕ ਤੋੜਦੀਆਂ ਕਿੱਦਾਂ ਡਿੱਗ ਕੇ ਮਰ ਜਾਂਦੀਆਂ ਤੇ ਉਹਨਾਂ ਦਾ ਮੁੱਲ ਕੋਈ ਨਹੀਂ ਪੈਂਦਾ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੇ ਪਰਿਵਾਰਾਂ ਨਾਲ ਪਿੰਡਾਂ 'ਚ ਸ਼ੋਸ਼ਣ ਹੁੰਦਾ ਤੇ ਉਹਨਾਂ ਦਾ ਮੁੱਲ ਕੋਈ ਨਹੀਂ ਪੈਂਦਾ, ਉਹਦੇ ਲਈ ਸਾਨੂੰ ਧਰਨੇ ਮੁਜ਼ਾਹਰੇ ਲਾਉਣੇ ਪੈਂਦੇ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਏਕਾ ਕਰਨਾ ਪੈਣਾ ਹੈ। ਅੱਜ ਮਜਬੂਰ ਹੋ ਕੇ ਸਮਾਜ ਨੇ ਇਹ ਸੰਗਠਿਤਾ ਬਣਾਈ ਹੈ, ਏਕਾ ਕੀਤਾ ਹੈ ਕਿ ਅਸੀਂ ਜਿਹੜੀ ਆ ਜਿਮਨੀ ਚੋਣ ਜਿਹੜੀ ਆ ਉਹ ਅੱਜ ਐਲਾਨ ਕਰਦੇ ਆ ਕਿ ਜਿਮਨੀ ਚੋਣ ਗੁਰੂ ਗਿਆਨਾ ਵਾਲਮੀਕੀ ਧਰਮ ਸਮਾਜ ਵੱਲੋਂ ਸਮੁੱਚੇ ਜਿਹੜੇ ਆਗੂ ਸਾਹਿਬਾਨ ਹੈ ਤਰਨ ਤਾਰਨ ਜ਼ਿਲ੍ਹੇ ਦੀ ਉਹ ਮਜ਼ਬੂਤ ਬੈਲਟ ਗਰੀਬਾਂ ਦੀ ਉਹ ਆਵਾਜ਼ ਜਿਹੜੀ ਜਥੇਬੰਦੀ ਗੁਰੂ ਗਿਆਨਾ ਵਾਲਮੀਕੀ ਧਰਮ ਸਮਾਜ ਹੈ, ਉਹਨਾਂ ਵੱਲੋਂ ਏਕਾ ਕਰਕੇ ਤਰਨ ਤਾਰਨ ਦੀ ਜਿਮਨੀ ਚੋਣ ਲੜਨ ਦਾ ਜਿਹੜਾ ਉਹ ਐਲਾਨ ਕਰ ਦਿੱਤਾ ਗਿਆ ਹੈ ਅਤੇ ਸਾਡੀ ਜਿਹੜੇ ਕੈਂਡੀਡੇਟ ਹੈ ਉਹ ਮੈਡਮ ਹਰਬਰਿੰਦਰ ਕੌਰ ਉਸਮਾ ਜੀ ਹੋਣਗੇ ਅਤੇ ਉਹ ਜਿਹੜੇ ਆ ਇਸ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਗੇ। ਤੇ ਮੈਨੂੰ ਆਸ ਹੈ ਮੇਰੇ ਪਰਿਵਾਰ ਦੇ ਉਹ ਅਣਥੱਕ ਯੋਧੇ ਜਰਨੈਲਾਂ, ਮਾਤਾਵਾਂ, ਭੈਣਾਂ ਤੇ ਕਿ ਤੁਸੀਂ ਆਪਣੇ ਪਰਿਵਾਰ ਦੇ ਉੱਤੇ ਭਰੋਸਾ ਕਰਦੇ ਹੋਏ ਏਕਤਾ ਸੰਗਠਤਾ ਦਿਖਾਓਗੇ ਤੇ ਇਸ ਇਲੈਕਸ਼ਨ ਵਿੱਚ ਆਪਣੇ ਪਰਿਵਾਰ ਨੂੰ ਵੋਟ ਦੇ ਕੇ ਜਿਹੜਾ ਹੈ ਇਹਨਾਂ ਨੂੰ ਜਿਹੜਾ ਕਾਮਯਾਬ ਕਰੋਗੇ। ਜੋ ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਸਾਰੀ ਸੰਗਤ ਔਰ ਬਾਬਾ ਜੀ ਦੇ ਪਰਿਵਾਰ ਨੂੰ ਔਰ ਬਾਬਾ ਜੀ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ। ਔਰ ਜਿੱਦਾਂ ਕਿ ਸਾਡੇ ਲੀਡਰ ਸਾਹਿਬਾਨਾਂ ਨੇ ਦੱਸਿਆ ਹੈ ਕਿ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਦੇ ਨਾਲ ਮੈਨੂੰ ਮਾਣ ਬਖਸ਼ਿਆ ਹੈ। ਔਰ ਮੈਂ ਆਪ ਸਾਰੇ ਅੱਗੇ ਅਪੀਲ ਕਰਦੀ ਹਾਂ ਕਿ ਜਿੱਥੇ ਜਿੱਥੇ ਤਰਨਤਾਰਨ ਹਲਕੇ ਦੇ ਵਿੱਚ ਆਪ ਜੀ ਦੇ ਰਿਸ਼ਤੇਦਾਰ ਨੇ, ਆਪਣੇ ਭੈਣ ਭਰਾ ਨੇ, ਸਾਰੇ ਤੁਸੀਂ ਸਾਡਾ ਸਾਥ ਦਿਓ। ਔਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਕਿ ਇਹਨਾਂ ਸਰਕਾਰਾਂ ਨੇ ਇੱਥੇ ਨਸ਼ਾ ਫੈਲਾਇਆ ਹੈ, ਜਿਹੜਾ ਸਾਡੇ ਸਮਾਜ ਨੂੰ ਘੁਣ ਲਾਇਆ ਹੈ ਇਹਨਾਂ ਨੇ, ਉਹਨੂੰ ਖਤਮ ਕਰਨ ਲਈ ਔਰ ਸਾਡੇ ਸਮਾਜ ਨੂੰ ਬਰੋਬਰਤਾ ਦੇ ਵਿੱਚ ਲਿਆਉਣ ਲਈ ਸਾਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਰਾਜਨੀਤੀ ਦੇ ਵਿੱਚ ਉਤਰੀਏ। ਇਹ ਨਹੀਂ ਆ ਕਿ ਸਾਡੇ ਸਮਾਜ ਦੇ ਲੋਕ ਜਿਹੜੇ ਨੇ ਉਹ ਐਮਐਲਏ ਨਹੀਂ ਹੈ, ਐਮਪੀ ਨਹੀਂ ਹੈ, ਪਰ ਕਿਤੇ ਨਾ ਕਿਤੇ ਉਹ ਲੋਕ ਸਾਡੇ ਸਮਾਜ ਨੂੰ ਭੁੱਲ ਕੇ ਤੇ ਸੀਰੀ ਪੁਣਾ ਕਰਨ ਲੱਗ ਗਏ ਨੇ। ਉਹ ਸਰਕਾਰਾਂ ਦਾ ਸੀਰੀ ਪੁਣਾ ਕਰ ਗਏ ਨੇ, ਕਰ ਰਹੇ ਨੇ। ਉਹ ਸੀਰੀ ਪੂਰਾ ਖਤਮ ਕਰਨ ਲਈ ਸਾਨੂੰ ਮਜਬੂਰਨ ਜਿਹੜਾ ਇਲੈਕਸ਼ਨ ਦੇ ਵਿੱਚ ਉਤਰਨਾ ਪਿਆ ਹੈ। ਮੈਂ ਆਪ ਸਭ ਨੂੰ ਅਪੀਲ ਕਰਨੀ ਆ ਕਿ ਪੂਰ ਜ਼ੋਰ ਜ਼ੋਰ ਲਾਓ, ਜਿੱਦਾਂ ਕਿ ਤੁਸੀਂ ਹੋਰਾਂ ਲੋਕਾਂ ਪਿੱਛੇ ਲਾਉਂਦੇ ਹੋ। ਮੈਂ ਤੁਹਾਡੀ ਬੇਟੀ ਹਾਂ, ਮੈਂ ਤੁਹਾਡੇ ਸਮਾਜ ਦੀ ਬੇਟੀ ਹਾਂ, ਮੈਂ ਤੁਹਾਡੀ ਗੱਲ ਉੱਥੋਂ ਤੱਕ ਪਹੁੰਚਾਵਾਂਗੀ ਔਰ ਤੁਹਾਡੇ ਜਿਹੜੇ ਹੱਕ ਹੈ ਉਹ ਸਾਰੇ ਤੁਹਾਡੇ ਝੋਲੀ ਦੇ ਵਿੱਚ ਪਾਵਾਂਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਸਤਿਕਾਰਯੋਗ ਸਾਡੇ ਸੰਤ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਸਾਨੂੰ ਮਾਣ ਤੇ ਸਤਿਕਾਰ ਨਾਲ ਨਿਵਾਜਿਆ ਹੈ। ਤੇ ਅਸੀਂ ਵੀ ਜਿਹੜਾ ਬਾਬਾ ਜੀ ਨੂੰ ਵਾਅਦਾ ਕਰਦੇ ਹਾਂ ਕਿ ਜੇ ਇਹ ਜਿਹੜੀ ਟਿਕਟ ਹੈ, ਇਹ ਜਿਹੜੀ ਸੀਟ ਹੈ, ਅਸੀਂ ਪੂਰੀ ਇਮਾਨਦਾਰੀ ਨਾਲ ਲੜਾਂਗੇ ਔਰ ਜੇ ਜਿੱਤ ਜਾਂਦੇ ਆ ਤੇ ਪੂਰੀ ਇਮਾਨਦਾਰੀ ਨਾਲ ਆਪਣੇ ਸਮਾਜ ਦੀ ਗੱਲ ਕਰਾਂਗੇ, ਆਪਣੇ ਸਮਾਜ ਦੇ ਹੱਕ ਜਿਹੜੇ ਆ ਉਹਨਾਂ ਦੀ ਝੋਲੀ ਵਿੱਚ ਪਾਵਾਂਗੇ।
ਜੋ ਬੋਲੇ ਸੋ ਨਿਰਭੈ।
ਜੈ ਵਾਲਮੀਕੀ,
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ।